ਇੱਕ ਮਾਸ਼ਾ ਅਲੀ ਜੀ ਨੇ ਗਾਇਆ ਸੀ, ਜਿੰਨੀ ਬੀਤੀ ਚੰਗੀ ਬੀਤੀ। ਉਹ ਫਿਰ ਇਹਨਾਂ ਹੀ ਡਿਸਾਈਡ ਕੀਤਾ ਵੀ ਇਹ ਜਿਹੜਾ ਗੀਤ ਹੈ ਕਿਸ ਨੂੰ। ਪਾਕਿਸਤਾਨ ਦੇ ਵਿੱਚ ਵੀ ਸਿੰਗਰਾਂ ਨੇ ਗਾਇਆ, ਸ਼ੌਕਤ ਅਲੀ ਦੇ ਬੇਟੇ ਜੀ ਨੇ ਵੀ ਸਥਾਈ ਅੰਤਰਾ ਗਾ ਕੇ ਪਾਇਆ, ਇੱਧਰੋਂ ਕਮਲ ਖਾਨ ਜੀ ਨੇ ਗਾਇਆ, ਜੀ ਖਾਨ ਜੀ ਨੇ ਗਾਇਆ, ਹੋਰ ਵੀ ਬਹੁਤ ਲੋਕਾਂ ਨੇ ਇੰਸਟਰੂਮੈਂਟ। ਨਿਭ ਜੇ ਭਰਾਵਾਂ ਦੀ ਜੇ ਇਹਦੇ ਜਿਹੀ ਕੋਈ ਰੀਸ ਨਹੀਂ।
ਇੱਕ ਮੈਨੂੰ ਜ਼ਰੂਰ ਦੱਸੋ ਵੀ ਜਿੰਨੇ ਆਪਣੇ ਸੁਰੀਲੇ ਸਿੰਗਰ ਸੀ
ਹਾਂਜੀ,
ਉਹਨਾਂ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਦੀਪ ਢਿੱਲੋਂ ਇਸ ਵਕਤ ਤੁਹਾਨੂੰ ਸੰਗੀਤ ਜਗਤ ਦੀ ਮਹਾਨ ਸ਼ਖਸੀਅਤ ਨਾਲ ਮਿਲਾਉਣ ਜਾ ਰਿਹਾ, ਜਿਨ੍ਹਾਂ ਦੀ ਕਲਮ ਚੋਂ ਨਿਕਲੇ ਬੋਲਾਂ ਨੇ ਕਈ ਗਾਉਣ ਵਾਲਿਆਂ ਦੀ ਜ਼ਿੰਦਗੀ ਬਣਾ ਦਿੱਤੀ ਆ। ਅੱਜ ਉਹ ਮਹਾਨ ਸ਼ਖਸੀਅਤ ਨਾਲ ਮਿਲਾਉਣ ਜਾ ਰਿਹਾ। ਮੇਰੇ ਨਾਲ ਬੈਠੇ ਨੇ ਸੁਰਿੰਦਰ ਅਜਨਾਲਵੀ ਜੀ। ਸਤਿ ਸ਼੍ਰੀ ਅਕਾਲ ਅਜਨਾਲਵੀ ਜੀ, ਹੋਰ ਸੁਣਾਓ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਜੀ, ਕਿਰਪਾ। ਮੈਂ ਸਭ ਤੋਂ ਪਹਿਲਾਂ Public Prime T V ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਅੱਜ ਸਾਨੂੰ ਇੱਥੇ ਗੱਲਬਾਤ ਕਰਨ ਦਾ ਮੌਕਾ ਦਿੱਤਾ ਹੈ।
ਸੁਰਿੰਦਰ ਭਾਜੀ, ਕਿੱਦਾਂ ਸ਼ੁਰੂਆਤ ਹੋਈ ਆਪਣੀ?
ਸ਼ੁਰੂਆਤ ਤਾਂ ਸਰ ਇੱਦਾਂ ਹੋਈ ਹੈ ਕਿ ਮੈਂ ਤਾਂ ਚਾਹੁੰਦਾ ਸੀ ਸਿੰਗਰ ਬਣਨਾ, ਅਤੇ ਬਚਪਨ ਦੇ ਵਿੱਚ ਹੀ ਮੁਹੰਮਦ ਰਫੀ ਸਾਹਿਬ ਦਾ ਮੈਂ ਬਹੁਤ ਫੈਨ ਸੀ, ਅਤੇ ਫਿਰ ਕੋਸ਼ਿਸ਼ ਵੀ ਕੀਤੀ, ਬਹੁਤ ਗਾਇਆ ਵੀ।
ਅੱਛਾ ਜੀ। ਜੀ।
ਅਤੇ ਉੱਨੀ ਸੌ ਤ੍ਰਿਆਨਵੇਂ ਦੇ ਵਿੱਚ ਅੰਮ੍ਰਿਤਸਰ ਗੰਧਰਵ ਵਿਦਿਆਲਾ ਤੋਂ ਮੈਂ ਢਾਈ ਤਿੰਨ ਸਾਲ ਸ਼ਾਸਤਰੀ ਸੰਗੀਤ, ਬਾਅਦ 'ਚ ਯੂਨੀਵਰਸਿਟੀ ਦੇ ਪ੍ਰੋਫੈਸਰ ਰਵੀਕਾਂਤ ਜੀ ਜੰਡਿਆਲੇ ਵਾਲੇ, ਅਤੇ ਰਸਮੀ ਤੌਰ 'ਤੇ ਮੈਂ ਉਸਤਾਦ ਧਾਰਾ ਸੀ ਗੁਰਮੁਖ ਜੀ ਅੰਮ੍ਰਿਤਸਰ ਤੋਂ।
ਤੇ ਫਿਰ ਕਿੱਦਾਂ ਉਹ ਚੱਲੇ ਗਾਉਣ ਵੱਲ
ਹਾਂਜੀ,
ਤੇ ਰੁਝਾਨ ਲਿਖਣ ਵੱਲ?
ਉਹ ਗੱਲ ਤੁਹਾਡੀ ਠੀਕ ਹੈ।
ਕਿਉਂ ਅੱਜ ਇਹ ਅੱਜ ਅੱਜ ਕੱਲ੍ਹ ਸਿੰਗਰ ਤੇ ਚਲੋ ਮੈਂ ਵੇਖਿਆ ਮਿਊਜ਼ਿਕ ਡਾਇਰੈਕਟਰ ਵੀ ਆਪੇ ਤੇ ਗਾਉਣ ਵਾਲੇ ਵੀ ਆਪੇ ਤੇ ਲਿਖਣ ਵਾਲੇ ਵੀ ਆਪੇ, ਤੇ ਤੁਸੀਂ ਤੇ ਪਾਸਾ ਹੀ ਬਦਲਤਾ।
ਜਦੋਂ ਆਪਾਂ ਸਿੱਖਣ ਲੱਗੇ ਤਾਂ ਆਪਣੀਆਂ ਕਮੀਆਂ ਹੀ ਇੰਨੀਆਂ ਮਹਿਸੂਸ ਹੋਈਆਂ, ਉਹ ਇੰਨਾ ਸਮਾਂ ਨਿਕਲ ਗਿਆ ਕਮੀਆਂ ਦੂਰ ਕਰਨ 'ਚ ਹੀ, ਪਤਾ ਨਹੀਂ ਚੱਲਿਆ ਕਿ ਇੰਨਾ ਸਮਾਂ ਕਿਵੇਂ ਨਿਕਲ ਗਿਆ। ਤੋਂ ਨਾਲ ਦੀ ਨਾਲ ਥੋੜ੍ਹਾ ਪੜ੍ਹਨ ਦਾ, ਕਿਤਾਬਾਂ, ਚੰਗੇ ਸ਼ਾਇਰ ਸੁਣਨ ਦਾ ਸ਼ੌਕ ਸੀ, ਅਤੇ ਥੋੜ੍ਹੀ ਬਹੁਤੀ ਮੈਂ ਤੁਕਬੰਦੀ ਕਰ ਲੈਂਦਾ ਸੀ, ਸ਼ੇਰੋ ਸ਼ਾਇਰੀ ਕਰਦਾ ਸੀ। ਉਸ ਤੋਂ ਬਾਅਦ ਇਹ ਸੋਚਿਆ ਵੀ ਜੇ ਲਿਖਣਾ ਹੀ ਹੈ ਤਾਂ ਕਿਉਂ ਨਾ ਕੁਛ ਐਸਾ ਲਿਖੀਏ ਜਿਹੜਾ ਵੀ ਕੰਮ ਵੀ ਆਵੇ। ਸ਼ੇਰਾਂ ਤੋਂ ਹਟ ਕੇ ਮੈਂ ਗੀਤ ਲਿਖਣ ਦੀ ਸ਼ੁਰੂਆਤ ਕੀਤੀ।
ਬੜਾ
ਸਥਾਈ ਕੀ ਹੁੰਦਾ, ਅੰਤਰਾ ਕੀ ਹੁੰਦਾ, ਉਹਦੀ ਜਾਣਕਾਰੀ ਲਈ ਕੋਸ਼ਿਸ਼ ਕੀਤੀ, ਕਿਉਂਕਿ ਮੈਂ ਤਿੰਨ ਤਾਲ ਕਹਿਰਵਾਂ ਵਗੈਰਾ ਵਿੱਚ ਆਪਾਂ ਬੰਦਸ਼ਾਂ ਗਾਈਆਂ ਸੀ ਅਤੇ ਲੈਅ ਦਾ, ਮੀਟਰ ਦਾ ਮੈਨੂੰ ਪਤਾ ਲੱਗ ਗਿਆ ਸੀ।
ਬੜਾ ਮਸ਼ਹੂਰ ਹੋਇਆ ਗਾਣਾ, ਮਾਸ਼ਾ ਅਲੀ ਹੁਣਾਂ ਬੋਲਿਆ, ਜਿੰਨੀ ਬੀਤੀ ਚੰਗੀ ਬੀਤੀ, ਬੱਚੇ ਬੱਚੇ ਦੀ ਜ਼ਬਾਨ ਤੇ ਆਓ ਗਾਣਾ।
ਹਾਂਜੀ ਹਾਂਜੀ। ਚੰਗੀ
ਬੇ ਬੇਸ਼ੱਕ ਅੱਜ ਦਾ ਜਿਹੜਾ ਲੇਖਕੀ ਦਾ ਮੰਨ ਲਓ ਟੱਚ ਆ, ਉਹ ਬੜਾ ਦੂਰ ਚਲਾ ਗਿਆ।
ਬਹੁਤ ਪਿਆਰ ਮਿਲਿਆ ਜੀ ਉਹ।
ਤੇ ਕਿੱਦਾਂ ਫਿਰ ਉਹ ਸਬੱਬ ਮਿਲਿਆ?
ਉਹਦੀ ਵਜ੍ਹਾ ਇਹ ਹੈ ਕਿ ਅੱਜ ਕੱਲ੍ਹ ਹਰ ਰਾਈਟਰ ਜਿਹੜਾ ਥੋੜ੍ਹਾ ਬਹੁਤਾ ਗਾ ਲੈਂਦਾ ਅਤੇ ਉਹ ਚਾਹੁੰਦਾ ਕਿ ਮੈਂ ਕਿਸੇ ਦੇ ਪਿੱਛੇ ਧੱਕੇ ਖਾਣ ਨਾਲੋਂ ਮੈਂ ਆਪਣੀ ਆਵਾਜ਼ ਹੀ ਜਿਹੜੀ ਅੱਗੇ ਲੈ ਕੇ ਆ ਜਾਂ ਅਤੇ ਸ਼ਾਇਦ ਮੈਂ ਵੀ ਹਿੱਟ ਹੋ ਜਾਂ। ਪਰ ਇਸ ਤਰ੍ਹਾਂ ਹੁੰਦਾ ਨਹੀਂ, ਕਿਉਂਕਿ ਦਸ ਦਸ ਹਜ਼ਾਰ ਦੇ ਵਿੱਚ ਮਿਊਜ਼ਿਕ ਜਿਹੜੇ ਕਰ ਰਹੇ ਨੇ ਜਾਂ ਗੀਤ ਗਾ ਰਹੇ ਨੇ ਅਤੇ ਉਹ ਹਿੱਟ ਨਹੀਂ ਹੁੰਦੇ, ਕਿਉਂਕਿ ਇੱਕ ਅੱਛੇ ਗੀਤਕਾਰ ਨੂੰ ਕੰਪੋਜ਼ਰ ਦੀ ਜ਼ਰੂਰਤ ਹੁੰਦੀ ਹੈ। ਜਦ ਤੱਕ ਅੱਛੀ ਕੰਪੋਜੀਸ਼ਨ ਨਹੀਂ ਹੁੰਦੀ, ਗੀਤ ਅੱਗੇ ਨਹੀਂ ਵੱਧਦਾ। ਅਤੇ ਇੱਕ ਅਸਲੀ ਜਿਹੜਾ ਕੰਪੋਜ਼ਰ ਹੁੰਦਾ, ਉਹ ਪਹਿਲਾਂ ਗੀਤਕਾਰ ਹੀ ਹੁੰਦਾ। ਅਤੇ ਅੱਜ ਕੱਲ੍ਹ ਗੀਤਕਾਰ ਕਿਤੇ ਹੁੰਦਾ, ਗਾਇਕ ਕਿਤੇ ਹੁੰਦਾ, ਸੰਗੀਤਕਾਰ ਕਿਤੇ ਹੁੰਦਾ ਅਤੇ ਉਹ ਗੀਤ ਸਾਰਾ ਤਿਆਰ ਹੁੰਦਾ।
ਤੇ ਮਾਸ਼ਾ ਅਲੀ ਨਾਲ ਕਿੱਦਾਂ ਸਬੱਬ ਬਣਿਆ?
ਮਾਸ਼ਾ ਅਲੀ ਜੀ ਇੱਦਾਂ ਕਿ ਮੈਂ ਸਚਿਨ ਅਹੂਜਾ ਸਾਹਿਬ ਜੀ ਨੇ ਸਾਨੂੰ ਇਹ ਮੌਕਾ ਦਿੱਤਾ। ਇਹ ਜਿਹੜਾ ਗੀਤ ਸੀ, ਦੋ ਗੀਤ ਉਹਨਾਂ ਮੇਰੇ ਕੋਲ ਲਏ ਸੀ, ਇੱਕ ਡਿੰਪਲ ਰਾਜ ਜੀ ਨੇ ਗਾਇਆ ਸੀ ਆਵਾਜ਼ ਪੰਜਾਬ ਦੀ ਟੂ, ਅਤੇ ਇਸ ਕਰਕੇ ਹੋਇਆ ਕਿ ਉਹਨਾਂ ਮਿਊਜ਼ਿਕ ਬਹੁਤ ਵਧੀਆ ਤਿਆਰ ਕੀਤਾ ਅਤੇ ਕੰਪਨੀ ਨੇ ਲਾਂਚ ਬੜਾ ਵਧੀਆ ਕੀਤਾ ਅਤੇ ਮਾਸ਼ਾ ਜੀ ਨੇ ਗਾਇਆ ਬਹੁਤ ਵਧੀਆ। ਇਸ ਕਰਕੇ ਇਸ ਦੀ ਵਜ੍ਹਾ ਹੈ ਕਿ ਅੱਜ ਵੀ ਇਹ ਗੀਤ ਜਿਹੜਾ ਹਰ ਕੋਈ ਪਸੰਦ ਕਰਦਾ ਅਤੇ ਸੁਣਦਾ ਅਤੇ ਆਪਣਾ ਪਿਆਰ ਜਿਹੜਾ ਉਹ ਬਖਸ਼ਦਾ।
ਕਿਉਂ ਉਹਨਾਂ ਦੀ ਸੁਰਾਂ ਦੀ ਪਕੜ ਬਹੁਤ ਆ
ਹਾਂਜੀ।
ਤੇ ਤੁਹਾਡੀ ਕਲਮ ਦੇ ਵਿੱਚ ਦਮ ਬਹੁਤ ਹੈ।
ਅਸੀਂ ਜੋ ਵੀ ਹਾਂ, ਮੈਂ ਤਾਂ ਇਹੀ ਕਹਾਂਗਾ ਸਚਿਨ ਅਹੂਜਾ ਜੀ ਭਾਜੀ ਜਿਹੜੇ ਨੇ ਬਹੁਤ ਪਿਆਰ ਕਰਦੇ ਨੇ। ਮੇਰੀ ਖੁਸ਼ਕਿਸਮਤੀ ਇਹ ਹੈ, ਇਹ ਜਿਹੜਾ ਗੀਤ ਹੈ ਉਹਨਾਂ ਦੀ ਵੀ ਪਹਿਲੀ ਪਸੰਦ ਹੈ। ਜੇਕਰ ਉਹਨਾਂ ਨੂੰ ਕੋਈ ਪੁੱਛਿਆ ਜਾਵੇ ਤਾਂ ਉਹ ਕਹਿੰਦੇ ਨੇ ਕਿ ਮੇਰਾ ਜਿੰਨੀ ਬੀਤੀ ਚੰਗੀ ਬੀਤੀ ਹੀ ਮੇਰਾ ਪਸੰਦ ਦਾ ਗੀਤ ਹੈ। ਔਰ ਮਾਸ਼ਾ ਅਲੀ ਵੀ ਇਹੋ ਹੀ ਕਹਿੰਦਾ ਕਿ ਮੇਰਾ ਗੀਤ ਜਿਹੜਾ ਜ਼ਿੰਦਗੀ ਦਾ ਇਹੋ ਹੀ ਮੇਰੀ ਪਸੰਦ, ਇਹੋ ਹੀ ਮੇਰਾ ਗੀਤ ਪਸੰਦ ਆ।
ਜ਼ਿੰਦਗੀ ਬਣਾਤੀ ਉਸ ਗਾਣੇ ਨੇ।
ਅਤੇ ਜੇ ਮੈਂ ਕਹਾਂ ਲੇਖਣੀ ਵੱਲੋਂ ਤਾਂ ਮੇਰਾ ਵੀ ਇਹੋ ਹੀ ਗੀਤ ਬਹੁਤ ਵਧੀਆ ਮੇਰੇ ਲਈ, ਜਿਹਨੇ ਮੈਨੂੰ ਇੰਨਾ ਪਿਆਰ, ਮੇਰੀ ਪਹਿਚਾਣ ਬਣਾਈ। ਅੱਗੋਂ ਵੀ ਕੋਸ਼ਿਸ਼ ਕਰਾਂਗੇ ਕਿ ਆਪਾਂ ਇਸ ਤਰ੍ਹਾਂ ਦਾ ਲਿਖੀਏ ਅਤੇ ਸਰੋਤਿਆਂ ਦੀ ਝੋਲੀ ਵਿੱਚ ਪਾਈਏ।
ਜਦੋਂ ਟਾਈਮ ਸੀ ਤੁਹਾਡਾ, ਜਦੋਂ ਤੁਸੀਂ ਮੈਂ ਪਚਾਨਵੇਂ ਤੋਂ ਲੈ ਕੇ ਦੋ ਹਜ਼ਾਰ ਪੰਜ ਦੇ ਵਿੱਚ ਵਿੱਚ,
ਹਾਂਜੀ। ਹਾਂਜੀ, ਇਹ ਦੋ ਹਜ਼ਾਰ ਸੱਤ 'ਚ ਆਇਆ ਸੀ ਜੀ ਗੀਤ।
ਤੇ ਤੁਸੀਂ ਦਸ ਤੱਕ ਮੰਨ ਕੇ ਚੱਲੋ, ਉਸ ਟਾਈਮ ਤੇ ਜਿਹੜਾ ਲੇਖਕ ਸੀ ਉਹਦੀ ਪਛਾਣ ਜਿਹੜੀ ਇੰਨੀ ਨਹੀਂ ਸੀ ਬਣਦੀ,
ਹਾਂਜੀ। ਹਾਂਜੀ।
ਗਾਉਣ ਵਾਲੇ ਦੀ ਬਣ ਜਾਂਦੀ ਸੀ।
ਹਾਂਜੀ।
ਅੱਜ ਦੌਰ ਹੋ ਰਿਹਾ, ਅੱਜ ਤੇ ਮੇਰੇ ਖਿਆਲ ਨਾਲ ਵੀ ਅੱਜ ਕੱਲ੍ਹ ਤੇ ਜ਼ਿਆਦਾ ਦੌਰ ਹੀ ਬੰਦੂਕ ਵਾਲਾ ਹੀ ਰਹਿ ਗਿਆ।
ਹਾਂਜੀ। ਪਹਿਲਾਂ ਇਹ ਨਾ ਵੀ ਜੇ ਕੋਈ ਗਾ ਸਕਦਾ ਤਾਂ ਉਹ ਗਾਉਂਦਾ ਸੀ, ਜੇ ਕੋਈ ਲਿਖਣ ਵਾਲਾ ਸੀ ਤਾਂ ਉਹ ਲਿਖਦਾ ਸੀ, ਜੇ ਕੋਈ ਕੰਪੋਜੀਸ਼ਨ ਕਰਦਾ ਤਾਂ ਉਹ ਕੰਪੋਜ਼ਰ ਸੀ, ਮਿਊਜ਼ਿਕ ਡਾਇਰੈਕਟਰ ਬਣਦਾ ਸੀ। ਅਤੇ ਹੁਣ ਤਾਂ ਸਭ ਕੁਛ ਹੀ ਹਰ ਕੋਈ ਕਰੀ ਜਾਂਦਾ, ਗੀਤ ਵੀ ਲਿਖਦਾ, ਕੰਪੋਜੀਸ਼ਨ ਵੀ ਕਰਦਾ, ਸਿੰਗਿੰਗ ਵੀ ਕਰਦਾ ਅਤੇ ਉਹਨੂੰ ਫਿਰ ਰਿਲੀਜ਼ ਵੀ ਆਪ ਕਰਦਾ। ਅਤੇ ਉਹ ਤੋਂ ਬਾਅਦ ਰਹਿ ਗਿਆ ਸੁਣਨਾ, ਅਤੇ ਸੁਣਨਾ ਵੀ ਆਪ।
ਚੈਨਲ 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 ਨਾਲੇ
ਹਾਂਜੀ, ਸੁਣਦਾ ਵੀ ਉਹ ਆਪ ਹੀ ਆ ਲਗਭਗ। ਕੋਈ ਗਾਣਾ ਜਿਹੜਾ ਅੱਗੇ ਆ ਰਿਹਾ, ਹੁਣ ਵੀ ਇੰਨੇ ਗੀਤ ਆ ਰਹੇ ਆ, ਫਿਰ ਵੀ ਜਿਹੜਾ ਕੋਈ ਚੰਗਾ ਹੁੰਦਾ ਉਹ ਗੀਤ ਹੀ ਅੱਗੇ ਆ ਰਿਹਾ। ਪਰ ਇਹ ਨਹੀਂ ਵੀ ਲੜਾਈ ਝਗੜੇ ਵਾਲਾ ਜਿਹੜਾ ਗੀਤ ਆ, ਅਸੀਂ ਕਹਿੰਦੇ ਹਾਂ, ਆਪਾਂ ਤਾਂ ਇਹੋ ਬੇਨਤੀ ਕਰਦੇ ਹਾਂ ਲਿਖਾਰੀ ਨੂੰ ਕਿ ਇਸ ਤਰ੍ਹਾਂ ਦੇ ਗੀਤ ਨਾ ਲਿਖੇ ਜਾਣ, ਸੱਭਿਆਚਾਰਕ ਗੀਤ ਲਿਖੇ ਜਾਣ। ਬਹੁਤ ਆ ਆਪਣੇ ਪੰਜਾਬੀ ਸੱਭਿਆਚਾਰ ਦੇ ਵਿੱਚ ਲਿਖਣ ਵਾਸਤੇ, ਅਤੇ ਉਹਨਾਂ ਨੂੰ ਅੱਗੇ ਲਿਆਂਦਾ ਜਾਏ। ਸਾਫ਼ ਸੁਥਰੇ ਰੋਮਾਂਟਿਕ ਗੀਤ, ਪਿਆਰ ਮੁਹੱਬਤ ਵਾਲੇ ਗੀਤ ਵੀ ਹੈਗੇ ਆ, ਲਿਖੇ ਜਾ ਸਕਦੇ ਆ, ਔਰ ਹੱਦ ਦੇ ਵਿੱਚ ਰਹਿ ਕੇ ਲਿਖੇ ਜਾ ਸਕਦੇ, ਐਸੀ ਗੱਲ ਨਹੀਂ ਹੈਗੀ।
ਉਹ ਪਰ ਹੁਣ ਤੇ ਕਹਿੰਦੇ ਵੀ ਸੈੱਟ ਤੇ ਖਲੋਤੇ ਖਲੋਤੇ ਗਾਣਾ ਤਿਆਰ ਕਰ ਦਿੰਦੇ, ਤੁਹਾਨੂੰ ਕਿਹੜਾ ਟਾਈਮ ਲੱਗਦਾ ਏ।
ਉਹ ਠੀਕ ਹੈ, ਟਾਈਮ ਉੱਪਰ ਲਿਖਣਾ ਤਾਂ ਉਹਨਾਂ ਹੁੰਦਾ, ਮੈਂ ਤੈਨੂੰ ਮਾਰ ਦੂੰ, ਮੈਂ ਤੈਨੂੰ ਸਾੜ ਦੂੰ, ਮੈਂ ਤੈਨੂੰ ਤਾੜ ਦੂੰ, ਤੁਕ ਬੰਦੀ ਆ। ਉਹਦੇ ਵਿੱਚ ਕੋਈ ਗੀਤ ਵਾਲੀ ਗੱਲ ਤਾਂ ਨਹੀਂ ਨਾ ਹੈਗੀ। ਜੇਕਰ ਤੁਹਾਨੂੰ ਕੁਛ ਉਹਦੇ ਵਿੱਚ ਮਟੀਰੀਅਲ ਚਾਹੀਦਾ, ਜੇ ਤੁਸੀਂ ਉਹ ਅਸਲੀਅਤ ਪੇਸ਼ ਕਰਨੀ, ਫਿਰ ਤਾਂ ਤੁਹਾਨੂੰ ਉਹਦੇ ਵਿੱਚ ਟਾਈਮ ਵੀ ਲੱਗਣਾ। ਹੋ ਸਕਦਾ ਤੁਸੀਂ ਪੰਜ ਮਿੰਟ 'ਚ ਵੀ ਲਿਖ ਦਿਓ, ਹੋ ਸਕਦਾ ਤੁਹਾਨੂੰ ਪੰਜ ਮਹੀਨੇ ਵੀ ਲੱਗ ਜਾਣ।
ਨਹੀਂ, ਤੁਸੀਂ ਤੁਸੀਂ ਕਿੰਨਾ ਚਿਰ ਲਾਉਂਦੇ ਹੁੰਦੇ ਸੀ ਜਦੋਂ ਤੁਸੀਂ ਲਿਖਦੇ?
ਮੈਂ ਤਾਂ ਸਰ ਇਹ ਲੋੜ ਪੈਣ ਦੀ ਗੱਲ, ਕਈ ਗੀਤ ਤੇ ਮੈਂ ਹੁਣ ਦਿਹਾੜੀ 'ਚ ਜਦੋਂ ਵਿਹਲਾ ਸੀ, ਮੇਰਾ ਧਿਆਨ ਹੁੰਦਾ, ਮੈਨੂੰ ਆਉਂਦਾ, ਉਦੋਂ ਹੀ ਲਿਖਦਾ ਅਤੇ ਚਾਰ ਪੰਜ ਗੀਤ ਵੀ ਦਿਹਾੜੀ ਦੇ ਵਿੱਚ ਲਿਖ ਦਿੰਦਾ।
ਹੂੰ।
ਜਿੱਦਾਂ ਲੋਕੀ ਕਹਿੰਦੇ ਮੈਂ ਦੋ ਹਜ਼ਾਰ ਲਿਖਿਆ, ਪੰਜ ਹਜ਼ਾਰ ਲਿਖਿਆ, ਇਸ ਤਰ੍ਹਾਂ ਦਾ ਨਹੀਂ ਹੈਗਾ। ਮੈਂ ਜਦੋਂ ਵੀ ਕੋਈ ਗੀਤ ਲਿਖਦਾ, ਸਭ ਤੋਂ ਪਹਿਲਾਂ ਮੈਂ ਸੱਜਣ ਭਾਈ ਨੂੰ ਸੈਂਡ ਕਰਦਾ। ਜੇਕਰ ਉਹ ਪ੍ਰਵਾਨਗੀ ਦਿੰਦੇ ਆ, ਉਹਨਾਂ ਨੂੰ ਚੰਗਾ ਲੱਗਦਾ ਤਾਂ ਮੈਂ ਅਗਾਂਹ ਨੂੰ ਲਿਖਦਾ, ਨਹੀਂ ਤਾਂ ਮੈਂ ਉਹਨੂੰ ਲਿਖਦਾ ਹੀ ਨਹੀਂ, ਮੈਂ ਆਪਣੀ ਡਾਇਰੀ 'ਚ ਇਹਨੂੰ ਰੱਖਦਾ ਨਹੀਂ, ਨਾ ਹੀ ਮੈਂ ਕੋਈ ਡਾਇਰੀ ਬਣਾਈ ਹੋਈ ਆ। ਅਤੇ ਹੁਣ ਮੇਰੇ ਗੀਤ ਹੈ, ਕੁਛ ਮੈਗਜ਼ੀਨ ਹੈ, ਉਹਨਾਂ ਵਿੱਚ ਛਪ ਰਹੇ ਆ। ਜੋ ਵੀ ਮੈਂ ਲਿਖਦਾ ਉਹਨਾਂ ਵਿੱਚ ਛਪਵਾ ਦੇਣਾ। ਮੈਂ ਘਰ ਕੋਈ ਕਾਪੀਆਂ, ਕੋਈ ਕਹਿੰਦਾ ਪੰਜ ਹਜ਼ਾਰ, ਦੋ ਹਜ਼ਾਰ, ਇਸ ਤਰ੍ਹਾਂ ਦਾ ਕੁਛ ਨਹੀਂ। ਮੇਰੇ ਕੋਲ ਵੀਹ ਤੋਂ ਤੀਹ ਤੋਂ ਪੰਜਾਹ ਗੀਤ ਹੋਣਗੇ ਜਿਹੜੇ ਮੈਨੂੰ ਯਾਦ ਹੈ। ਮੇਰੀ ਲਾਈਨ 'ਚ ਦੋ ਤਿੰਨ ਹੁੰਦੇ ਆ, ਜਦੋਂ ਉਹ ਕਿਸੇ ਬੰਨੇ ਲੱਗ ਜਾਂਦੇ ਆ, ਫਿਰ ਮੈਂ ਅਗਾਂਹ ਉਹਨਾਂ ਨੂੰ ਦੂਜਿਆਂ ਨੂੰ ਕਰਦਾ।
ਸੁਰਿੰਦਰ ਭਾ, ਇੱਕ ਗੱਲ ਜ਼ਰੂਰ ਵੀ ਜਿੱਦਾਂ ਪੁਰਾਣੇ ਰਾਈਟਰ ਕਹਿੰਦੇ ਵੀ ਅਸੀਂ ਭਈ ਰਜਿਸਟਰ ਲੈ ਕੇ ਫਲਾਣੇ ਸਿੰਗਰ ਦੇ ਦਫ਼ਤਰ ਗਏ, ਉੱਥੇ ਸਾਨੂੰ ਧੱਕੇ ਖਾਣੇ ਪਏ, ਕੋਈ ਕਹਿੰਦਾ ਸਾਨੂੰ ਕਿਸੇ ਨੇ ਚਾਹ ਨਹੀਂ ਪਿਆਈ, ਤੇ ਤੁਸੀਂ ਵੀ ਲੈ ਗਏ ਇੱਥੋਂ ਹੀ ਨਾਲੇ ਤੋਂ ਚੰਡੀਗੜ੍ਹ, ਦਿੱਲੀ ਦਾ ਸਫ਼ਰ ਬੜੀ ਦੂਰ ਸੀ।
ਹਾਂਜੀ,
ਕਿੱਦਾਂ ਤੈਅ ਹੋਇਆ?
ਇਹ ਵੀ ਸਫ਼ਰ ਬੜਾ ਲੰਬਾ ਜੀ। ਜਦੋਂ ਸਾਨੂੰ ਇਹ ਸੀ ਕਿ ਆਪਾਂ ਸਿੰਗਰ ਬਣਨਾ, ਮੈਂ ਦਿੱਲੀ ਗਿਆ ਸੀ ਜੀ ਹੂਜਾ ਸਾਹਿਬ ਕੋਲ। ਉਹਨਾਂ ਦਿਨਾਂ ਦੇ ਵਿੱਚ ਹੂਜਾ ਸਾਹਿਬ ਕੋਲ ਜਾਣਾ ਇੱਕ ਬੜੀ ਜੁਰਤ ਦੀ ਗੱਲ ਸੀ ਅਤੇ ਅਣਜਾਣ ਸੀ ਅਸੀਂ ਸੁਰਾਂ ਤੋਂ, ਚਲੇ ਗਏ ਹੂਜਾ ਸਾਹਿਬ ਦੇ ਨਾਲ। ਮੌਕਾ ਵੀ ਮਿਲਿਆ, ਉਹਨਾਂ ਮੇਰੇ ਨਾਲ ਹਾਰਮੋਨੀਅਮ ਵੀ ਪਲੇਅ ਕੀਤਾ ਅਤੇ ਮੈਂ ਕਿਹਾ ਜੀ ਮੈਂ ਤਾਂ ਤੁਹਾਡਾ ਸ਼ਾਗਿਰਦ ਬਣ ਕੇ ਤੁਹਾਡੇ ਕੋਲ ਰਹਿਣਾ ਚਾਹੁੰਦਾ। ਉਹਨਾਂ ਕਿਹਾ ਬੇਟਾ ਗੱਲ ਇੱਦਾਂ ਵੀ ਮੈਨੂੰ ਕੈਂਸਰ ਆ ਗਲੇ ਦਾ, ਮੈਂ ਤਾਂ ਗਾ ਨਹੀਂ ਸਕਦਾ, ਜੇ ਗਾ ਨਹੀਂ ਸਕਦਾ ਤਾਂ ਸਿਖਾ ਨਹੀਂ ਸਕਦਾ।
ਮੈਂ ਮਾਯੂਸ ਜਿਹਾ ਹੋ ਗਿਆ ਤਾਂ ਮੈਂ ਕਿਹਾ ਫਿਰ ਗੁਰੂ ਜੀ? ਉਹ ਕਹਿੰਦੇ ਲਾਈਨ 'ਚ ਲੱਗ ਜਾਓ, ਤੁਹਾਡੀ ਵਾਰੀ ਆਏਗੀ। ਉਹ ਪਤਾ ਹੀ ਨਹੀਂ ਚੱਲਿਆ ਕਿ ਲਾਈਨ 'ਚ ਲੱਗਿਆ ਆ, ਵਾਰੀ ਆਉਂਦੀ ਆਉਂਦੇ ਲਾਈਨ ਲੱਗੀ।
ਲੈਣ ਹੀ ਲੰਮੀ ਹੋ ਗਈ।
ਤੇ ਚਲੋ ਉਹਨਾਂ ਦੇ ਬੇਟੇ ਅੱਗੇ ਆਏ ਸਜਣ ਭਾਜੀ, ਉਹਨਾਂ ਦੇ ਨਾਲ ਸਾਨੂੰ ਕੰਮ ਕਰਨ ਦਾ ਮੌਕਾ ਮਿਲਿਆ। ਜਦ ਕਿ ਜਿਹੜੀਆਂ ਮੈਂ ਗੱਲਾਂ ਕਹਿ ਰਿਹਾ, ਸਜਣ ਭਾਜੀ ਨੂੰ ਵੀ ਨਹੀਂ ਪਤਾ। ਮੈਂ ਦਿੱਲੀ ਜਾਇਆ ਕਰਦਾ ਸੀ ਤੇ ਉੱਥੇ ਮਿਲਦਾ ਹੁੰਦਾ ਸੀ।
ਪਰ ਚਰਨਜੀਤ ਅਹੂਜਾ ਇੱਕ ਬੜਾ ਵੱਡਾ ਨਾਂ ਹੁੰਦੇ ਸੀ ਉਸ ਸਮੇਂ ਦੇ।
ਹਾਂਜੀ।
ਮੇਰੇ ਖਿਆਲ ਨਾਲ ਵੀ ਪੰਜਾਬੀ ਜਗਤ ਦੇ ਵਿੱਚ ਉਹਨਾਂ ਨੇ ਬੜਾ ਕੰਮ ਕੀਤਾ, ਬੜੇ ਹਿੱਟ ਸਿੰਗਰ ਦਿੱਤੇ ਉਹਨਾਂ ਨੇ।
ਇਹ ਇਹ ਇਹਨਾਂ ਤੋਂ ਵੱਧ ਕੇ ਕੋਈ ਹੈ ਹੀ ਨਹੀਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ। ਦੀਦਾਰ ਸੰਧੂ ਲਾ ਲਓ, ਕੇ ਦੀਪ ਸਾਹਿਬ ਲਾ ਲਓ, ਮਾਨਕ ਸਾਹਿਬ, ਜੰਬਲਾ ਸਾਹਿਬ, ਸੁਰਿੰਦਰ ਕੌਰ ਜੀ, ਸੁਰਿੰਦਰ ਸ਼ਿੰਦਾ, ਜਿਉਣਾ ਮੋੜ ਉਹਨਾਂ ਦਾ ਕਿੰਨਾ ਹਿੱਟ ਹੋ ਗਈ। ਸਾਰਿਆਂ ਨੂੰ ਹੀ ਇਹਨਾਂ ਰਿਕਾਰਡ ਕੱਢਿਆ। ਫਿਰ ਸਰਦੂਲ ਸਿਕੰਦਰ ਜੀ, ਹੰਸਰਾਜ ਹੰਸ ਜੀ, ਦੁਰਗਾ ਰੰਗੀਲਾ ਜੀ, ਸਾਬਰ ਕੋਟੀ ਸਾਹਿਬ। ਇਸ ਤੋਂ ਪਹਿਲਾਂ ਵੀ ਇਹਨਾਂ ਬੜੇ ਗਾਣੇ ਰਿਕਾਰਡ ਕਰਾਏ ਹੋਣਗੇ, ਲੇਕਿਨ ਕਿਸੇ ਦੀ ਕੋਈ ਪਹਿਚਾਣ ਨਹੀਂ ਸੀ। ਸਾਬਰ ਕੋਟੀ ਹੋਰਾਂ, ਸੁਰਿੰਦਰ ਬੈਂਡ ਦੇ ਮਿਊਜ਼ਿਕ 'ਚ ਬਹੁਤ ਗੀਤ ਗਾਏ।
ਪਰ ਉਹ ਦੌਰ ਹੋਰ ਸੀ ਕੁਝ।
ਹਾਂਜੀ।
ਇਸ ਚੀਜ਼ ਨੂੰ ਵੀ ਆ ਕਿ ਉਹ ਜਾਨ ਪਾ ਦਿੰਦੇ ਹੁੰਦੇ ਸੀ ਤੇ ਪਰ ਅਗਲਾ ਗਾਉਣ ਵਾਲਾ ਵੀ ਤੇ ਲਿਖਣ ਵਾਲੇ ਦੇ ਵਿੱਚ ਵੀ ਜਾਨ ਹੁੰਦੀ ਸੀ।
ਉਹ ਸਭ ਕਿ ਪੂਰਾ ਗਾਣਾ ਯਾਦ ਕਰਕੇ ਆਓ, ਤੁਹਾਨੂੰ ਪੜ੍ਹਨ ਦੀ ਲੋੜ ਨਾ ਪਏ। ਉਹਨਾਂ ਸਥਾਈ ਅੰਤਰਾ ਗਾ ਕੇ ਕੈਸਟ ਰਿਕਾਰਡ ਕਰਕੇ ਸਿੰਗਰ ਨੂੰ ਦੇ ਦਿੰਦੇ ਹੁੰਦੇ ਸੀ ਅਤੇ ਫਿਰ ਉਹਦੇ ਉੱਤੇ ਰਿਆਜ਼ ਕਰਨਾ ਹੁੰਦਾ ਸੀ ਸਿੰਗਰ ਨੇ। ਪਰ ਫਿਰ ਵੀ ਵੇਖੋ, ਸਿੰਗਰ ਨੂੰ ਦਿੱਤਾ ਗੁਰੂ ਜੀ ਨੇ। ਸਾਨੂੰ ਵੀ ਉਹਨਾਂ ਕਿਹਾ ਵੀ ਲਾਈਨ 'ਚ ਲੱਗ ਜਾਓ, ਅਸੀਂ ਲੱਗੇ ਰਹੇ ਅਤੇ ਚਲੋ ਸਾਨੂੰ ਵੀ ਮੋਹਰ ਲੱਗ ਹੀ ਗਈ, ਜਿੱਦਾਂ ਮਰਜ਼ੀ ਲੱਗੀ। ਅਤੇ ਜਿਹੜੀ ਗਾਇਕੀ ਦੀ ਗੱਲ ਹੈ, ਉਹ ਮੈਂ ਕਦੀ ਸਚਿਨ ਭਾਜੀ ਨਾਲ ਕਦੀ ਨਹੀਂ ਸ਼ੇਅਰ ਕੀਤੀ ਕਿ ਮੈਂ ਗਾਉਂਦਾ ਜਾਂ ਮੈਂ ਸਿੰਗਰ ਹਾਂ। ਮੈਂ ਲਿਖਾਰੀ ਤੌਰ 'ਤੇ ਹੀ ਉਹਨਾਂ ਨਾਲ ਗੱਲਬਾਤ ਹੁੰਦੀ ਹੈ ਅਤੇ ਕਰੀਦੀ ਹੈ।
ਤੇ ਕਿੱਦਾਂ ਅੱਜ ਦੇ ਦੌਰ ਦੇ ਵਿੱਚ ਤੇ ਜਿਹੜੇ ਲੇਖਕ ਆ ਉਹਨਾਂ ਉਹ ਪਹਿਲਾਂ ਹੀ ਅਗਲਿਆਂ ਨੇ ਡਿਸਾਈਡ ਕਰ ਲੈਂਦੇ ਕਿ ਭਾਈ ਇੰਨੇ ਲੱਖ ਰੁਪਈਏ ਲਾਂਗੇ ਤੇ ਫਿਰ ਤੈਨੂੰ ਗਾਣਾ ਦਾਂਗੇ।
ਅੱਜ ਕੱਲ੍ਹ
ਤੁਹਾਡੇ ਵੇਲੇ ਤੇ ਮੇਰੇ ਖਿਆਲ ਨਾਲ ਕੋਈ ਪੁੱਛਦਾ ਹੀ ਕੋਈ ਨਹੀਂ।
ਇਸ ਤਰ੍ਹਾਂ ਦਾ ਕੁਛ ਨਹੀਂ ਸੀ ਜੀ ਉਦੋਂ। ਇਹੋ ਹੀ ਬੜਾ ਸੀ ਕਿ ਤੁਹਾਨੂੰ ਤੁਹਾਡਾ ਗੀਤ ਰਿਕਾਰਡ ਹੋ ਜੇ। ਗੀਤਕਾਰ ਅੱਜ ਕੱਲ੍ਹ ਮੈਂ ਬੜਾ ਵੇਖਦਾ ਵੀ ਗੀਤਕਾਰ ਕਹਿੰਦੇ ਆ ਬਾਅਦ ਵਿੱਚ ਕਿ ਯਾਰ ਮੈਨੂੰ ਕੁਛ ਮਿਲਿਆ ਨਹੀਂ ਕੀਤੀ। ਤਾਂ ਇਹਨਾਂ ਦੇ ਵਿੱਚ ਗੀਤਕਾਰਾਂ ਦਾ ਵੀ ਕਸੂਰ ਆ। ਪਹਿਲਾਂ ਤਾਂ ਇਹ ਚਾਹੁੰਦੇ ਕਿ ਮੇਰਾ ਗੀਤ ਕਿਸੇ ਤਰ੍ਹਾਂ ਰਿਕਾਰਡਿੰਗ ਹੋ ਜੇ, ਉਦੋਂ ਕੋਈ ਮੰਗ ਨਹੀਂ ਰੱਖਦੇ। ਜਦ ਜਦੋਂ ਗੀਤ ਦਿੰਦੇ ਉਦੋਂ ਆਪਣੀ ਡਿਮਾਂਡ ਜਾਂ ਮੰਗ ਨੂੰ ਰੱਖਣ ਵੀ ਮੈਂ ਗੀਤ ਤਾਂ ਦੇਣਾ ਜੇ ਮੈਨੂੰ ਕੁਛ ਮਿਲੇਗਾ। ਤੇ ਅਤੇ ਰਿਕਾਰਡਿੰਗ ਹੋਣ ਤੋਂ ਬਾਅਦ 'ਚ ਹਿੱਟ ਹੋਣ ਦੇ ਬਾਵਜੂਦ ਅਗਲੇ ਨੇ ਇੰਨੇ ਪੈਸੇ ਲਾਏ, ਆਪਣੀ ਮਿਹਨਤ ਕੀਤੀ, ਜੇ ਹੋ ਗਿਆ ਤਾਂ ਉਹਦੇ ਵਿੱਚ ਵੇਖੋ ਜਿੱਦਾਂ ਹੁਣ ਮੈਂ ਆ ਅਤੇ ਮੈਂ ਅਹੂਜਾ ਸਾਹਿਬ ਨੂੰ ਦਿੱਤਾ ਗੀਤ, ਸਚਿਨ ਭਾਜੀ ਨੂੰ, ਉਹਨਾਂ ਮਾਸ਼ਾ ਜੀ ਕੋਲ ਗਵਾਇਆ। ਅਤੇ ਹੁਣ ਮੈਂ ਮਾਸ਼ਾ ਜੀ ਵਾਲੀ 'ਤੇ ਕਰੀ ਜਾਵਾਂ ਕਿ ਇਹ ਹਿੱਟ ਹੋ ਗਿਆ, ਇਹਦੇ ਕੋਲ ਆਹ ਇਹਦੇ ਕੋਲ ਆਹ ਆ, ਮੇਰੇ ਕੋਲ ਨਹੀਂ ਹੈਗਾ, ਕਿਉਂਕਿ ਇੰਝ ਨਹੀਂ ਹੋ ਸਕਦਾ, ਕਿਉਂਕਿ ਮੈਂ ਤਾਂ ਇਹਨਾਂ ਨਾਲ ਕੋਈ ਗੱਲ ਹੀ ਨਹੀਂ ਕੀਤੀ। ਉਹ ਸਚਿਨ ਭਾਜੀ ਨੇ ਹੀ ਇਹਨਾਂ ਕੋਲ ਗਵਾਇਆ। ਬੜੀਆਂ ਵਜ੍ਹਾ ਹੁੰਦੀਆਂ।
ਤੇ ਕਿੱਦਾਂ ਫਿਰ ਹੁਣ ਗਾਂਹ ਕਿੱਦਾਂ ਚੱਲ ਰਿਹਾ?
ਗਾਂਹ ਫਿਰ ਨਵੇਂ ਮੁੰਡੇ ਹੈਗੇ ਆ, ਉਹਨਾਂ ਦੀ ਤਿਆਰੀ ਕਰਾ ਰਹੇ ਹਾਂ। ਇੱਕ ਦੋ ਗੀਤ ਕਰਾਂਗੇ ਜਲਦ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਅਜਨਾਲੇ ਏਰੀਏ ਦੇ ਹੀ, ਅਤੇ ਤੁਹਾਡੇ ਰੂਬਰੂ ਕਰਾਵਾਂਗੇ।
ਇੱਕ ਇੱਕ ਸੁਰਿੰਦਰ ਭਾਈ ਕੋ ਦੌਰ ਸੀਗਾ, ਉਹ ਫੇਰ ਗੱਲ ਆ ਜਾਂਦੀ ਕਿ ਪਚਾਨਵੇਂ ਦੇ ਵਿੱਚ ਲੈ ਕੇ ਦੋ ਹਜ਼ਾਰ ਦਸ ਤੱਕ ਹੀ ਤੁਹਾਡੇ ਕਹਿਣ ਦੇ ਮੁਤਾਬਕ ਬੜੇ ਸੈਡ Song ਆਉਂਦੇ ਹੁੰਦੇ।
ਹਾਂਜੀ।
ਅੱਜ ਕੱਲ੍ਹ ਤਾਂ ਮੇਰੇ ਖਿਆਲ ਨਾਲ ਸੈਡ Song ਤੁਹਾਡਾ ਕਲਾਸੀਕਲ ਮਿਊਜ਼ਿਕ ਹੀ ਖਤਮ ਹੋ ਗਿਆ। ਤੇ
ਇਵੇਂ ਆ ਵੀ ਗੀਤ ਤੁਹਾਡੀ ਹੁੰਦੀ ਹੈ ਪਹੁੰਚ ਵੀ ਆਪਾਂ ਕੀ ਚੰਗਾ ਦੇ ਸਕਦੇ, ਉਹ ਸੈਡ ਹੋਵੇ ਜਾਂ ਕੋਈ ਧੀ ਭੈਣ ਦਾ ਗੀਤ ਵੀ ਆਪਾਂ ਵਧੀਆ ਢੰਗ ਨਾਲ ਕਰੀਏ ਲੋਕੀ ਸੁਣਦੇ ਆ। ਐਸੀ ਗੱਲ ਨਹੀਂ ਹੈ ਵੀ ਲੋਕੀ ਸੈਡ ਨਹੀਂ ਸੁਣਦੇ ਜਾਂ ਰੋਮਾਂਟਿਕ ਨਹੀਂ ਸੁਣਦੇ, ਸੁਣਦੇ ਸਭ ਕੁਛ ਆ। ਹੁਣ ਵੇਖੋ, ਆਪਾਂ ਇੱਥੇ ਬੈਠੇ ਕਹਿ ਰਹੇ ਹਾਂ ਵੀ ਸੁਣਦੇ ਨਹੀਂ, ਪਰ ਉਹਦੀ ਡਿਮਾਂਡ ਹੈਗੀ ਹੈ ਅਤੇ ਤਾਂ ਹੀ ਕਹਿੰਦੇ ਨੇ ਵੀ ਚੰਗਾ ਨਹੀਂ ਆ ਰਿਹਾ। ਅਤੇ ਚੰਗਾ ਜੇ ਗੀਤ ਦਾਂਗ ਮੰਨ ਲਓ ਉਹ ਗੀਤ ਮੇਰਾ ਅੱਜ ਵੀ ਜੇ ਸੁਣ ਰਹੇ ਚੰਗਾ ਤਾਂ ਚੰਗਾ ਹੀ ਹੈ ਨਾ ਹਾਲੇ ਵੀ। ਅਤੇ ਜੇ ਆਪਾਂ ਹੋਰ ਵੀ ਇੱਦਾਂ ਦੇ ਕਰਾਂਗੇ ਇੱਕ ਸਟਾਈਲ ਬਣ ਜਾਂਦਾ, ਫਿਰ ਲੋਕ ਡਿਮਾਂਡ ਕਰਨ ਲੱਗ ਜਾਂਦੇ, ਯਾਰ ਤੂੰ ਆਹ ਲਿਖਿਆ ਤੁਹਾਡਾ ਇਹ ਹਿੱਟ ਹੋਇਆ ਸੀ ਅਤੇ ਤੁਸੀਂ ਗਾਂਹ ਵੀ ਇਹੋ ਹੀ ਦਿਓ।
ਡਿਊਟ ਵੀ ਕਿਤੇ ਸ਼ੁਰੂ ਕੀਤਾ ਕਿ ਨਹੀਂ ਕੀਤਾ?
ਸਾਰੇ ਲਿਖੇ ਸਰ, ਡਿਊਟ ਵੀ ਮੈਂ ਲਿਖਿਆ, ਲੇਕਿਨ ਰੋਮਾਂਟਿਕ ਹੱਦ ਵਿੱਚ ਜਿਹੜੇ ਗੀਤ ਰਹਿ ਕੇ ਸੁਣੇ ਜਾ ਸਕਦੇ ਉਹ ਲਿਖੇ ਆ। ਸਮੇਂ ਸਮੇਂ ਸਿਰ ਜੇ ਕਿਸੇ ਨੂੰ ਪਸੰਦ ਆਏਗਾ ਰਿਕਾਰਡਿੰਗ ਵੀ ਹੋਏਗਾ।
ਕਿਹੜੇ ਕਿਹੜੇ ਸਿੰਗਰਾਂ ਨੂੰ ਦਿੱਤੇ ਹੁਣ ਤੱਕ ਗਾਣੇ ਆਪਣੇ ਜਿਹੜੇ ਰਿਕਾਰਡ ਹੋਏ ਜਿਹੜੇ?
ਸਰ ਮਾਸ਼ਾ ਅਲੀ ਜੀ ਤੋਂ ਪਹਿਲਾਂ ਮੇਰੇ ਗੀਤ ਦੀ ਰਿਕਾਰਡਿੰਗ ਦੋ ਕੈਸਟਾਂ ਆਈਆਂ ਸੀ, ਮੇਰੀ ਪੇਸ਼ਕਸ਼ ਸੀ। ਇੱਕ ਬਲਦੇਵ ਸਤਾਰਾ ਹੱਸ ਕੇ ਜੀ ਐਮ ਜੀ ਫਗਵਾੜਾ ਵੱਲੋਂ ਰਿਲੀਜ਼ ਕੀਤੀ ਗਈ।
ਹੂੰ
ਫਿਰ ਐਸ ਐਮ ਆਈ ਤੋਂ ਰਿਲੀਜ਼ ਹੋਈ ਸੀ ਸੋਨੂ ਜਾਫਰ ਜੀ ਦੀ ਸੋਹਣੀ ਜੀ ਕੁੜੀ, ਉਹ ਟਾਈਟਲ Song ਵੀ ਮੇਰਾ ਸੀ ਅਤੇ ਹੋਰ ਵਿੱਚ ਬੜੇ ਅੱਛੇ ਗੀਤ ਕਰਾ ਸੱਤੇ ਕੋਟਲੀ ਵਾਲਾ, ਹੋਰ ਬੜਿਆਂ ਦੇ ਗੀਤ ਸੀ, ਉਹ ਵੀ ਮੇਰੀ ਪੇਸ਼ਕਸ਼ ਸੀ।
ਹੂੰ
ਅਤੇ ਦੋ ਗੀਤ ਮੇਰੇ ਮਾਸਟਰ ਸਲੀਮ ਜੀ ਦੇ ਮਿਊਜ਼ਿਕ ਦੇ ਵਿੱਚ ਹੋਏ ਸੀ, ਫਤਾਹਪੁਰ ਤੋਂ ਮੁੰਡਾ ਸੀ ਬੋਬੀ ਸਿੱਧੂ, ਉਹਨਾਂ ਗਏ ਸੀ।
ਤੇ ਫਿਰ ਪਛਾਣ ਹੀ ਲੁਕੀ ਰਹੀ।
ਹਾਂ, ਪਛਾਣ ਫੁੱਟ ਨਹੀਂ ਹੁੰਦਾ ਜਿੰਨਾ ਮਰਜ਼ੀ ਵਧੀਆ ਲਿਖਿਆ ਹੋਵੇ। ਕਈ ਕਹਿੰਦੇ ਨਾ ਚੱਲ ਹਿੱਟ ਹੋਣ ਤੋਂ ਬਾਅਦ ਮੇਰਾ ਗੀਤ ਯਾਰ ਬੜਾ ਵਧੀਆ ਲਿਖਿਆ ਤਾਂ ਹਿੱਟ ਹੋ ਗਿਆ, ਇੰਝ ਨਹੀਂ ਹੁੰਦਾ। ਗੀਤ ਜਦ ਤੱਕ ਵਧੀਆ ਲਿਖਿਆ, ਜੇ ਵਧੀਆ ਉਹਨੂੰ ਗਾਇਆ ਨਹੀਂ ਗਿਆ, ਵਧੀਆ ਮਿਊਜ਼ਿਕ ਨਹੀਂ ਦਿੱਤਾ ਗਿਆ, ਵਧੀਆ ਪਲੇਟਫਾਰਮ 'ਤੇ ਉਹਨੂੰ ਪੇਸ਼ ਨਹੀਂ ਕੀਤਾ ਗਿਆ, ਗੀਤ ਨਹੀਂ ਚੱਲਦਾ, ਗੀਤਕਾਰ ਮਰ ਜਾਂਦਾ। ਮੇਰਾ ਗੀਤ ਤਾਂ ਹਿੱਟ ਹੋ ਗਿਆ ਕਿ ਐਚ ਐਮ ਚੈਨਲ ਵਨ ਨੇ ਕੀਤਾ ਸੀ ਵੀਡੀਓ ਦਾ ਬੰਬੇ ਉਹਨਾਂ ਦਿਨਾਂ ਦੇ ਵਿੱਚ, ਬਹੁਤ ਵਧੀਆ ਵੀਡੀਓ ਬਣਾਈ, ਐਡ ਚਲਾਈ, ਜ਼ਿਆਦਾ ਰਾਤ ਨੂੰ ਪ੍ਰੋਗਰਾਮ ਹੁੰਦਾ ਉਹਦੇ ਵਿੱਚ ਗੀਤ ਚੱਲਣਾ, ਐਡ ਬਹੁਤ ਲਗਾਈ ਅਤੇ ਫਿਰ ਇਕੱਲੇ ਇਸੇ ਗਾਣੇ ਦੀ ਲਗਾਈ। ਜਦ ਕਿ ਕਾਫੀ ਸਮਾਂ ਬੀਤਣ ਤੋਂ ਬਾਅਦ 'ਚ ਉਹਨਾਂ ਇਹ ਸੱਤ ਅੱਠ ਸਾਲ ਹੋਏ ਆ ਇਹ ਨੈੱਟ 'ਤੇ ਪਾਇਆ, ਇਹ ਪੂਰੀ ਟੇਪ ਦਾ ਕੋਈ ਰਿਕਾਰਡ ਹੀ ਨਹੀਂ ਮਿਲਦਾ ਵੀ ਗਾਣਾ ਜੇ ਤੁਸੀਂ ਲੈਣਾ ਚਾਹੋ ਤਾਂ ਮਿਲਦਾ ਨਹੀਂ ਜਿੰਨੀ ਬੀਤੀ ਚੰਗੀ ਬੀਤੀ ਤੋਂ ਇਲਾਵਾ। ਇਹ ਵੀ ਉਹਨਾਂ ਸੱਤ ਅੱਠ ਸਾਲ ਹੋਏ ਅਤੇ ਉਹਦੇ ਵਿੱਚ ਵੀ ਇਹਦੇ ਤੇਰ੍ਹਾਂ ਮਿਲੀਅਨ ਇਸ ਵੇਲੇ ਵਿਊ ਹੋ ਗਏ ਆ, ਸੱਤ ਅੱਠ ਸਾਲ 'ਚ ਹੋਏ ਜਿਹੜੇ ਓਰੀਜਨਲ ਹੁੰਦੇ ਆ। ਜੇ ਉਦੋਂ ਪਾਇਆ ਹੁੰਦਾ ਤਾਂ ਪਤਾ ਨਹੀਂ ਕਿੰਨੇ।
ਇੱਕ ਇਹ ਵੀ ਚੀਜ਼ ਆਉਂਦੀ ਜੇ ਅੱਜ ਕੱਲ੍ਹ ਕਿ ਤੁਸੀਂ ਵਿਊ ਵੇਖੋਗੇ ਤੇ ਥੱਲੇ ਮਿਲੀਅਨ ਚ ਹੁੰਦੇ ਆ, ਪਰ ਉਹ ਸੁਣਿਆ ਕਿਸੇ ਨੇ ਵੀ ਨਹੀਂ ਹੁੰਦਾ।
ਹਾਂਜੀ।
ਹਾਂਜੀ, ਉਹ ਫੇਕ ਹੁੰਦੇ ਨਾ।
ਹੁਣ ਤੇ ਮੇਰੇ ਖਿਆਲ ਨਾਲ ਇਹ ਵੀ ਚੀਜ਼ ਹੋ ਜਾਂਦੀ ਹੈ ਕਿ ਕਹਿੰਦੇ ਆ ਕਿ ਭਾਈ ਅਸੀਂ ਜਿਹੜੀ ਆ ਐਡ ਵੀ ਅਸੀਂ ਆਪੇ ਲਾ ਲਾਂਗੇ, ਤੁਸੀਂ ਉੱਕੇ ਪੁੱਕੇ ਪੈਸੇ ਕਰੋ ਸਾਡੇ ਨਾਲ।
ਹਾਂ, ਸਾਰਾ ਵੀ ਉਹ ਕਹਿੰਦੇ ਵੀ ਇੰਨੇ ਤੁਹਾਨੂੰ ਵਿਊ ਦਿਆਂਗੇ, ਇੰਨੇ ਤੁਹਾਨੂੰ ਲਾਈਕ ਦਿਆਂਗੇ, ਇੰਨੇ ਤੁਹਾਨੂੰ ਕਮੈਂਟ ਦਿਆਂਗੇ। ਉਹ ਸਾਰੀਆਂ ਇੱਕ ਟੀਮਾਂ ਬਣੀਆਂ। ਪਰ ਇਹ ਜਿਹੜਾ ਗੀਤ ਹੈ ਇਹਦੀ ਓਰੀਜਨਲ ਆ। ਅਤੇ ਹੋਰ ਇਹ ਨਾਲ ਤੁਸੀਂ ਮਹੀਨਾ ਵੀ ਗਾਣਾ ਸੁਣਦੇ ਰਹੋ ਨਾ ਸਵੇਰ ਤੋਂ ਲੈ ਕੇ ਸ਼ਾਮ ਤੱਕ, ਅਤੇ ਇਹਦੀਆਂ ਵੀਡੀਓ ਨਹੀਂ ਮੁੱਕਦੀਆਂ। ਇੰਨੇ ਲੋਕਾਂ ਨੇ ਇਹਨੂੰ ਗਾਇਆ ਹੈ, ਵੀਡੀਓ ਬਣਾਈਆਂ ਨੇ। ਪਾਕਿਸਤਾਨ ਦੇ ਵਿੱਚ ਵੀ ਸਿੰਗਰਾਂ ਨੇ ਗਾਇਆ, ਸ਼ੌਕਤ ਅਲੀ ਦੇ ਬੇਟੇ ਜੀ ਨੇ ਵੀ ਸਥਾਈ ਅੰਤਰਾ ਗਾ ਕੇ ਪਾਇਆ, ਇੱਧਰੋਂ ਕਮਲ ਖਾਨ ਜੀ ਨੇ ਗਾਇਆ, ਜੀ ਖਾਨ ਜੀ ਨੇ ਗਾਇਆ, ਹੋਰ ਵੀ ਬਹੁਤ ਲੋਕਾਂ ਨੇ ਇੰਸਟਰੂਮੈਂਟ 'ਤੇ ਵੀ ਇਹਨੂੰ ਪਲੇਅ ਕੀਤੀ ਇਹਦੀ ਧੁਨ, ਜਿਹੜੀ ਟਿਊਨਿੰਗ ਹੈ, ਮਿਊਜ਼ਿਕ ਆ।
ਉਹ ਵੀ ਦੱਸੋ ਨਾ ਜਿਹੜਾ ਹੁਣੇ ਕਹਿਣ ਡੇ ਵੀ ਮੈਂ ਡਿਊਟ ਕਰਨ ਲੱਗਾ ਸੀ ਤੇ ਉਹ ਮੈਂ ਕਿਹਾ ਚੰਨ ਜੀ ਸਲਾਮ ਕਹਿੰਦੇ ਸੀ ਕਿ ਕਿਹੜੀ ਗੱਲ ਕਰ ਰਹੇ?
ਹਾਂ ਹਾਂ, ਮੈਂ ਕਿਹਾ ਜੀ ਚੰਨ ਜੀ ਸਲਾਮ ਕਹਿੰਦੇ ਆ। ਉਹ ਚੰਗਾ ਹੀ ਹੁੰਦਾ ਕਹਿੰਦੇ, ਜੋ ਉਹ ਚੰਗਾ ਹੀ ਹੁੰਦਾ, ਕਿਉਂਕਿ ਉਹ ਮੈਂ ਉਹ ਪਾਕਿਸਤਾਨੀ ਗੀਤ ਹੈ, ਮੈਂ ਕਿਹਾ ਚੰਨ ਜੀ ਸਲਾਮ ਕਹਿੰਦੇ, ਤਾਂ ਉਸ ਨੂੰ ਡਿਊਟ ਦੇ ਵਿੱਚ ਕੋਸ਼ਿਸ਼ ਕੀਤੀ ਲਿਖਣ ਦੀ। ਉਸ ਤੋਂ ਬਾਅਦ 'ਚ ਕੋਈ ਪ੍ਰੋਬਲਮ ਪੈ ਗਈ, ਮੈਂ ਲਿਖ ਨਹੀਂ ਸਕਿਆ। ਅਤੇ ਉਹ ਫਿਰ ਜੈਲੀ ਮਨਜੀਤਪੁਰੀ ਜੀ ਉਹਨਾਂ ਨੇ ਲਿਖਿਆ, ਸਚਿਨ ਭਾਜੀ ਹੋਰਾਂ ਉਹਨਾਂ ਕੋਲ ਲਿਖਵਾਇਆ। ਅਤੇ ਮੇਰੇ ਜੇ ਦੋ ਗੀਤ ਇਹਨਾਂ ਕੀਤੇ ਸੀ, ਇੱਕ ਡਿੰਪਲ ਰਾਜਾ ਜੀ ਅਤੇ ਇੱਕ ਮਾਸ਼ਾ ਅਲੀ ਜੀ।
ਡਿੰਪਲ ਰਾਜਾ ਨੇ ਕਿਹੜਾ ਕੀਤਾ ਹੈ?
ਉਹਨਾਂ ਗਾਇਆ ਸੀ ਜਾ ਸਾਡੇ ਦਿਲ ਵਾਲਾ ਸ਼ੱਕ ਦੂਰ ਹੋਇਆ ਵੇ, ਪ੍ਰਿਆ ਹਾਂ, ਪ੍ਰਿਆ ਆਡੀਓ 'ਚ ਆਇਆ ਸੀ ਇਹ ਗੀਤ।
ਮੇਰੇ ਖਿਆਲ ਨਾਲ ਸੁਪਰ ਹਿੱਟ ਗਿਆ ਹੈ।
ਅਤੇ ਅੱਛਾ ਸੀ। ਹੋਰ ਵੀ ਇਹਨਾਂ ਗੀਤ ਕਰਨੇ ਸੀ, ਫਿਰ ਇਹ ਦਿੱਲੀਓਂ ਸ਼ਿਫਟ ਹੋ ਗਏ ਚੰਡੀਗੜ੍ਹ, ਅਤੇ ਜਿਸ ਕਾਰਨ ਫਿਰ ਉਹ ਮੇਰੇ ਉਹ ਸਮਾਂ ਵੀ ਬਦਲ ਗਿਆ, ਟਾਈਮ ਵੀ ਬਦਲ ਗਿਆ, ਗੀਤ ਵੀ ਬਦਲ ਗਏ ਅਤੇ ਉਹ ਸਿੰਗਰ ਵੀ ਬਦਲ ਗਏ। ਅਤੇ ਹੁਣ ਫਿਰ ਕੋਸ਼ਿਸ਼ ਜਾਰੀ ਆ, ਇਹਨਾਂ ਦੇ ਲਿੰਕ 'ਚ ਅਸੀਂ ਹੈਗੇ ਹਾਂ, ਗੱਲਬਾਤ ਹੁੰਦੀ ਰਹਿੰਦੀ ਹੈ। ਜੇ ਕੋਈ ਚੰਗਾ ਗੀਤ ਲਿਖਾਂਗੇ ਤਾਂ ਮੈਨੂੰ ਪਤਾ ਕਿ ਉਹ ਜ਼ਰੂਰ ਰਿਕਾਰਡ ਕਰਨਗੇ।
ਮੇਰੇ ਖਿਆਲ ਨਾਲ ਜਿੱਦਣ ਹੁਜਾ ਸਾਹਿਬ ਦੀ ਡੈਥ ਹੋਈ ਤੁਸੀਂ ਗਏ ਵੀ ਸੀ?
ਹਾਂਜੀ ਹਾਂਜੀ।
ਕਿੰਨਾ ਕੁ ਪਿਆਰ ਸੀ ਹੁਜਾ ਸਾਹਿਬ ਨਾਲ?
ਮੈਂ ਨਾ ਜੀ ਆਪਣੇ ਤੋਂ ਵੱਧ ਵੀ ਉਹਨਾਂ 'ਤੇ ਦੋ ਕੁ ਮੈਂ ਲਾਈਨਾਂ ਲਿਖੀਆਂ ਸੀ। ਜਿੰਨਾ ਦੁੱਖ ਤੇਰੇ ਜਾਣ ਦਾ, ਇੰਨਾ ਤੇ ਖੁਦ ਜਾਣਦਾ ਨਹੀਂ ਹੋਣਾ। ਇਸ ਤੋਂ ਬਾਅਦ ਮੈਂ ਤੁਹਾਨੂੰ ਕੀ ਕਹਿ ਸਕਦਾ। ਸਾਨੂੰ ਆਪਣੇ ਜਾਣ ਦਾ ਨਹੀਂ ਦੁੱਖ, ਜਾਣਾ ਤਾਂ ਅਸੀਂ ਵੀ ਹੈ। ਤੁਹਾਡੇ ਜਾਣ ਦਾ ਕਿਸੇ ਨੂੰ ਕੋਈ ਫਰਕ ਨਹੀਂ, ਪਰ ਉਹਨਾਂ ਦੇ ਜਾਣ ਦਾ ਬਹੁਤ ਫਰਕ ਹੈ। ਕੋਈ ਕਿਸੇ ਨੂੰ ਪ੍ਰਮੋਟ ਕਰਨਾ, ਕਿਸੇ ਨੂੰ ਮੌਕਾ ਦੇਣਾ, ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ। ਕਿਸੇ 'ਤੇ ਮਿਹਨਤ ਕਰਨੀ ਵੀ ਇਹ ਅੱਗੇ ਆਵੇ। ਹਰ ਕੋਈ ਕਹਿੰਦਾ ਮੈਂ ਹੀ ਹਾਂ, ਪਰ ਉਹਨਾਂ 'ਚ ਇਹ ਗੱਲ ਨਹੀਂ ਸੀ। ਮੈਂ ਵੇਖੋ ਕੱਖ ਵੀ ਨਹੀਂ, ਮੇਰੇ ਨਾਲ ਨਾ ਹਾਰਮੋਨੀਅਮ ਵਜਾਇਆ, ਮੈਨੂੰ ਮਾਣ ਹੈ ਕਿ ਅੱਜ ਮੈਂ ਉਹਨਾਂ ਨੂੰ ਯਾਦ ਕਰ ਰਿਹਾ ਯਾਰ। ਮੇਰੇ ਲਈ ਇਹੋ ਹੀ ਬੜੀ ਵੱਡੀ, ਮੈਂ ਸਿੰਗਰ ਨਹੀਂ ਬਣਿਆ, ਮੈਨੂੰ ਕੋਈ ਗੱਲ ਨਹੀਂ ਹੈ, ਕੋਈ ਗਮ ਨਹੀਂ ਹੈਗਾ। ਮੈਨੂੰ ਇਹ ਖੁਸ਼ੀ ਆ ਕਿ ਮੈਂ ਹੁਜਾ ਸਾਹਿਬ ਨੇ ਮੇਰੇ ਨਾਲ ਹਾਰਮੋਨੀਅਮ ਵਜਾਇਆ।
ਠੀਕ ਆ।
ਇਹ ਸਭ ਤੋਂ ਮੇਰੇ ਲਈ ਖੁਸ਼ੀ
ਜੋ ਤੁਹਾਨੂੰ ਮੌਕਾ ਦਿੱਤਾ ਉਹਨਾਂ ਨੇ।
ਹਾਂ, ਮੌਕਾ ਦਿੱਤਾ। ਤੇ ਸਚਿਨ ਭਾਜੀ ਮੈਨੂੰ ਪੈਸੇ ਦੇ ਰਹੇ ਸੀ ਚੈੱਕ।
ਦੇ ਕਿਉਂ ਮੈਂ ਨਹੀਂ ਲੈਣੇ, ਤੁਹਾਡੇ ਨਾਲ ਮੈਂ ਕੰਮ ਕਰ ਲਾ ਮੈਨੂੰ, ਕਿਉਂਕਿ ਮੈਂ ਗੁਰੂ ਜੀ ਦਾ ਫੈਨ ਸੀ, ਮੈਂ ਇਹਨਾਂ ਨਾਲ ਕੰਮ ਹੀ ਕਰ ਲਾ, ਇਹਨਾਂ ਦਾ ਆਸ਼ੀਰਵਾਦ ਮਿਲ ਗਿਆ ਫੈਮਿਲੀ ਦਾ, ਮੇਰੇ ਲਈ ਇਹੋ ਹੀ ਬਹੁਤ ਸੀ।
ਠੀਕ ਹੈ। ਕਿਉਂ ਅੱਜ ਕੱਲ੍ਹ ਨਹੀਂ, ਅੱਜ ਕੱਲ੍ਹ ਤੇ ਕਹਿੰਦੇ ਵੀ ਚੈੱਕ ਫੜਾ, ਬਾਕੀ ਬਾਅਦ ਚ
ਅੱਜ ਹੀ ਮੈਂ ਸੱਜਣ ਭਾਜੀ ਨਾਲ ਫੋਨ ਕਰਦਾ, ਚੁੱਕਦੇ ਨੇ, ਗੱਲ ਕਰਦੇ ਨੇ, ਤੇ ਮੇਰੇ ਲਈ ਇਹੋ ਹੀ ਬੜਾ, ਮੇਰੇ ਦੁੱਖ ਦੀ ਘੜੀ 'ਚ ਵੀ ਉਹਨਾਂ ਗੱਲ ਮੇਰੇ ਨਾਲ ਕੀਤੀ, ਕੋਈ ਨਹੀਂ ਸੁਰਿੰਦਰ ਆਪਾਂ ਤੇਰੇ ਨਾਲ ਖੜ੍ਹੇ ਹਾਂ, ਤੇ ਮੇਰੇ ਲਈ ਇਸ ਤੋਂ ਵੱਧ ਕੁਛ ਨਹੀਂ ਮੈਂ ਕਹਿ ਸਕਦਾ।
ਕੋਈ ਨਵਾਂ ਵੀ ਲਿਖਿਆ ਉਹ ਵੀ ਸਾਨੂੰ ਸੁਣਾਓ ਅੱਜ।
ਬਹੁਤ ਸਾਰੇ ਲਿਖੇ ਆ, ਲਿਖ ਰਹੇ ਹਾਂ।
ਕਿਉਂ ਉਹ ਉਹ ਅੱਜ ਕੱਲ੍ਹ ਲੋਕ ਉਹੀ ਸੁਣ ਸੁਣ ਕੇ ਅੱਕ ਗਏ, ਅਸਲ ਸ਼ਹਿਰੋ ਸ਼ਾਇਰੀ ਦੇ ਉਹ ਪੁਰਾਣੇ
ਗੀਤ ਜਲਦੀ ਕਰ ਰਹੇ ਹਾਂ ਜੀ। ਨਾ ਮੇਰਾ ਕੋਈ ਦੁੱਖ ਜਾਣਦਾ, ਕਿਹਨੂੰ ਆਪਣਾ ਸਮਝ ਬੁਲਾਵਾਂ, ਜੀ ਕਰਦਾ ਮਰ ਹੀ ਜਾਵਾਂ ਮੈਂ, ਪਹਿਲਾ ਪਹਿਲਾ ਪਿਆਰ ਦੱਸ ਕਿੰਜ ਭੁਲਾਵਾਂ।
ਜੀ ਹੁਣ ਵਾਲੀ ਤੇ ਗੱਲ ਹੀ ਨਹੀਂ।
ਫਿਰ ਬਹੁਤ ਮੇਰੇ ਦਿਲ ਦੇ ਲਾਗੇ ਗੀਤ ਹੈਗੇ ਆ। ਜਦੋਂ ਮੈਂ ਉਦਾਸ ਹੋਵਾਂ ਦੱਸ ਜਾਵਾਂ ਕਿਹੜੀ ਥਾਂ, ਚੰਨ ਤਾਰਿਆਂ ਚੋਂ ਤੈਨੂੰ ਲੱਭਾਂ ਮੇਰੀ ਮਾਂ। ਜਦੋਂ ਮੈਂ ਉਦਾਸ ਹੋਵਾਂ ਦੱਸ ਜਾਵਾਂ ਕਿਹੜੀ ਥਾਂ। ਸੱਚ ਹੈ ਜਾਂ ਝੂਠ ਮਾਂ ਜੋ ਤੁਰ ਜਾਂਦੇ ਨੇ, ਮੁੜ ਕੇ ਨਾ ਫੇਰਾ ਪਾਉਂਦੇ ਜੋ ਮੁੱਖ ਮੋੜ ਜਾਂਦੇ ਨੇ। ਦਾਦੀ ਕਹਿੰਦੀ ਤਾਰਾ ਬਣ ਗਈ ਤੇਰੀ ਮਾਂ, ਜਦੋਂ ਮੈਂ ਉਦਾਸ ਹੋਵਾਂ ਦੱਸ ਜਾਵਾਂ ਕਿਹੜੀ ਥਾਂ। ਇੱਕ ਪੰਜਾਬੀ ਫੋਕ ਕੰਪੋਜੀਸ਼ਨ ਬਣਾਈ ਹੈ, ਤੁਹਾਨੂੰ ਉਹਦੀ ਅਸਥਾਈ ਸੁਣਾਵਾਂਗਾ। ਨਿਭ ਜੇ ਭਰਾਵਾਂ ਦੀ ਜੇ ਇਹਦੇ ਜੀ ਕੋਈ, ਨਿਭ ਜੇ ਭਰਾਵਾਂ ਦੀ ਜੇ ਇਹਦੇ ਜਿਹੀ ਕੋਈ ਰੀਸ ਨਹੀਂ, ਹੋ ਆ ਜਾਣ ਦਰਾਰਾਂ, ਆ ਜਾਣ ਦਰਾਰਾਂ ਤੇ ਇਹਦੇ ਜਿਹਾ ਕੋਈ ਸ਼ਰੀਕ ਨਹੀਂ। ਨਿਭ ਜੇ ਭਰਾਵਾਂ ਦੀ ਜੇ, ਹੋਏ ਨਿਭ ਜੇ ਨਹੀਂ, ਇਹਦੇ ਜਿਹੀ ਕੋਈ ਰੀਸ ਨਹੀਂ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ।
ਠੀਕ ਹੈ ਜੀ, ਹੋਰ ਕੋਈ?